ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਬੀਬੀ ਜੀ ਨੇ ਟਿਕਟ ਲਈ ਹੈ ਅਕਾਲੀ ਦਲ ਤੋਂ, ਜੇ ਤਾਂ ਕਾਂਗਰਸ ਤੋਂ ਲਈ ਹੁੰਦੀ ਫਿਰ ਤਾਂ ਮੇਰੇ ਤੇ ਆਸ ਰੱਖਣੀ ਚਾਹੀਦੀ ਸੀ। ਰਾਣਾ ਗੁਰਜੀਤ ਸਿੰਘ ਅਗਰ ਕਿਸੇ ਦੇ ਨਾਲ ਹੈ ਤਾਂ ਖੁੱਲ੍ਹ ਕੇ ਨਾਲ ਹੈ, ਅਗਰ ਕਿਸੇ ਦੇ ਉਲਟ ਹੈ ਤਾਂ ਖੁੱਲ੍ਹ ਕੇ ਵਿਰੋਧ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2019 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਪਾਸੇ ਸਿਆਸੀ ਖਾੜਾ ਭਖਿਆ ਹੋਇਆ ਹੈ ਤੇ ਹਾਲ ਹੀ ਦੇ ਵਿੱਚ ਕਾਂਗਰਸੀ ਸਾਬਕਾ ਆਗੂ rana gurjit singh ਦਾ ਇੱਕ ਬਿਆਨ ਸਾਹਮਣੇ ਆਇਆ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ, ਜੇਕਰ ਬੀਬੀ ਜਾਗੀਰ ਕੌਰ ਕਾਂਗਰਸ ਦੀ ਟਿਕਟ ਦੇ ਉੱਤੇ ਚੋਣ ਲੜ ਰਹੀ ਹੁੰਦੀ ਤਾਂ ਅਸੀਂ ਉਹਨਾਂ ਦਾ ਸਾਥ ਜ਼ਰੂਰ ਦਿੰਦੇ। ਉਹਨਾਂ ਨੇ ਕਪੂਰਥਲਾ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ ਦੇਸ਼ ਦੇ ਵਿੱਚ ਕਾਂਗਰਸ ਦੀ ਜਿੱਤ ਨੂੰ ਲਾਜ਼ਮੀ ਕਰਾਰ ਦਿੱਤਾ ਕਿ ਬਹੁਤ ਜਲਦ ਕਾਂਗਰਸ ਦਾ ਹੀ ਰਾਜ ਹੋਵੇਗਾ ਤੇ ਨਾਲ ਹੀ ਖਡੂਰ ਸਾਹਿਬ ਸੀਟ ਤੋਂ ਜਸਵੀਰ ਡਿੰਪਾ ਦੇ ਬਾਰੇ ਕਹੀਆਂ ਜਾ ਰਹੀਆਂ ਗੱਲਾਂ ਮਨਮੁਟਾਵ ਦੀਆਂ, ਉਹਨਾਂ ਨੂੰ ਵੀ ਠੱਲ ਪਾਉਂਦਿਆਂ ਕਿਹਾ ਕਿ ਅਜਿਹੀ ਕੋਈ ਗੱਲ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਵੀ ਮਨਮੁਟਾਵ ਨਹੀਂ ਹੈ। ਉਹ ਇੱਕ ਕਾਂਗਰਸ ਦਾ ਜੁਝਾਰੂ ਸਿਪਾਹੀ ਹੈ ਅਤੇ ਕਾਂਗਰਸ ਦੇ ਇਸ ਸਿਪਾਹੀ ਦਾ ਅਸੀਂ ਦਿਲੋਂ ਸਾਥ ਦੇਵਾਂਗੇ। ਨਾਲ ਹੀ sukhpal singh khaira ਉੱਤੇ ਵੀ ਨਿਸ਼ਾਨਾ ਲੈਂਦਿਆਂ ਕਿਹਾ ਕਿ NRI funding ਦਾ ਉਹ ਨਾਜਾਇਜ਼ ਫਾਇਦਾ ਚੱਕ ਰਹੇ ਨੇ ਅਤੇ ਕੁੰਵਰ ਵਿਜੇ ਪ੍ਰਤਾਪ ਦੀ ਅਗਰ ਗੱਲ ਕੀਤੀ ਜਾਵੇ ਤਾਂ SIT ਦੀ ਕਾਰਵਾਈ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਬਾਦਲਾਂ ਨੇ ਜੋ ਸਿੱਟ ਮੁਖੀ ਕੁੰਵਰ ਵਿਜੇ ਪ੍ਰਤਾਪ ਦਾ ਤਬਾਦਲਾ ਕਰਵਾਇਆ ਹੈ, ਉਸ ਵਾਸਤੇ ਕਾਂਗਰਸ ਦਾ ਇੱਕ ਵਫਦ ਬਹੁਤ ਜਲਦ ਚੋਣ ਕਮਿਸ਼ਨ ਨੂੰ ਮਿਲੇਗਾ ਅਤੇ ਚੋਣ ਕਮਿਸ਼ਨ ਵੀ ਮੁੜ ਇਸ ਤੇ ਵਿਚਾਰ ਕਰੇਗਾ ਤੇ ਹੋ ਸਕਦਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਮੁੜ SIT ਦੇ ਵਿੱਚ ਸ਼ਾਮਿਲ ਕੀਤਾ ਜਾਵੇ। ਹੋਰ ਕੀ ਕੁਝ ਕਿਹਾ, ਆਓ ਮਾਰਦੇ ਹਾਂ ਇੱਕ ਨਜ਼ਰ।
ਰਾਣਾ ਜੀ, ਜਿਸ ਤਰ੍ਹਾਂ ਤੁਸੀਂ ਹੁਣੇ ਕਿਹਾ ਕਿ ਕਈ ਵਾਰ ਮਤਭੇਦ ਹੁੰਦੇ ਨੇ, ਉਹ ਦੂਰ ਹੋ ਜਾਂਦੇ ਨੇ, ਕਿ ਜਿਸ ਤਰ੍ਹਾਂ ਤੁਸੀਂ ਹੁਣ ਚੋਣ ਮੈਦਾਨ 'ਚ ਨਿੱਤਰ ਆਏ ਹੋ, ਜਿਹੜੀ ਤੁਹਾਡੇ ਸਿਆਸੀ ਵਿਰੋਧੀ ਨੇ ਆਪਣੇ ਭਾਸ਼ਣਾਂ 'ਚ ਵੀ ਅਕਸਰ ਕਹਿੰਦੇ ਨੇ ਕਿ ਸ਼ਾਇਦ ਰਾਣਾ ਗੁਰਜੀਤ ਜਸਬੀਰ ਸਿੰਘ ਡਿੰਪਾ ਦੀ ਉਸ ਤਰ੍ਹਾਂ ਮਦਦ ਤੇ ਕਿੰਤੂ ਪਰੰਤੂ ਹੁੰਦੇ ਨੇ, ਕੀ ਉਹਨਾਂ ਤੇ ਅੱਜ ਵਿਰਾਮ ਲੱਗ ਜਾਏਗਾ?
ਗੱਲ ਆ ਰਾਣਾ ਗੁਰਜੀਤ ਸਿੰਘ ਜੋ ਹੈ ਉਹ ਹੈ। ਰਾਣਾ ਗੁਰਜੀਤ ਸਿੰਘ ਅਗਰ ਕਿਸੇ ਦੇ ਨਾਲ ਹੈ ਤਾਂ ਖੁੱਲ੍ਹ ਕੇ ਨਾਲ ਹੈ, ਅਗਰ ਕਿਸੇ ਦੇ ਉਲਟ ਹੈ ਤਾਂ ਖੁੱਲ੍ਹ ਕੇ ਵਿਰੋਧ ਕਰਦਾ। ਔਰ ਇਹ ਮੇਰੀ ਪਾਰਟੀ ਆ, ਇਹਦੇ ਲਈ ਨਾ ਜਸਬੀਰ ਸਿੰਘ ਡਿੰਪੇ ਨੂੰ ਮੈਨੂੰ ਕਹਿਣ ਦੀ ਲੋੜ ਹੈ, ਨਾ ਮੈਨੂੰ ਕਿਸੇ ਸਿਫਾਰਿਸ਼ ਦੀ ਲੋੜ ਹੈ। ਮੇਰੀ ਡਿਊਟੀ ਬਣਦੀ ਆ ਕਿ ਮੈਂ ਆਪਣੇ ਹਲਕੇ ਚੋਂ ਜਸਬੀਰ ਸਿੰਘ ਗਿੱਲ ਨੂੰ, ਡਿੰਪਾ ਜੀ ਨੂੰ ਵੱਡੇ ਮਾਰਜਨ ਨਾਲ ਜਿਤਾ ਕੇ ਭੇਜਾਂ।
ਉਹ ਇਹ ਵੀ ਆਰੋਪ ਲਗਾਉਂਦੇ ਨੇ ਕਿ ਤੁਹਾਡੇ ਸੰਬੰਧ ਜਿਹੜੇ ਨੇ ਬੀਬੀ ਜੀ ਨਾਲ ਬੜੇ ਸੌਫਟ ਨੇ, ਇਹ ਕਿੱਥੇ ਰਾਜਨੀਤੀ 'ਚ ਵੈਰੀ ਕਰਦੇ ਨੇ ਜੀ?
ਦੇਖੋ, ਸੰਬੰਧ ਤਾਂ ਮੇਰੇ ਸਾਰਿਆਂ ਨਾਲ ਆ, ਬੀਬੀ ਜੀ ਨਾਲ ਬੜੇ ਮੇਰੇ ਨੇੜੇ ਦੇ ਸੰਬੰਧ ਹੈ, ਮੈਂ ਬੜਾ ਸਤਿਕਾਰ ਕਰਦਾ ਉਹਨਾਂ ਦਾ।
ਜੀ।
ਲੇਕਿਨ ਇਹਨਾਂ ਗੱਲਾਂ ਦਾ ਮਤਲਬ ਨਹੀਂ ਕਿ ਮੈਂ ਪੋਲੀਟੀਕਲੀ ਉਹਨਾਂ ਨਾਲ ਆ। ਮੈਂ ਕਾਂਗਰਸ ਪਾਰਟੀ ਦਾ ਸਿਪਾਹੀ ਹਾਂ। ਬੀਬੀ ਜੀ ਨੇ ਟਿਕਟ ਲਈ ਹੈ ਅਕਾਲੀ ਦਲ ਤੋਂ, ਜੇ ਤਾਂ ਕਾਂਗਰਸ ਤੋਂ ਲਈ ਹੁੰਦੀ ਫਿਰ ਤਾਂ ਮੇਰੇ ਤੇ ਆਸ ਰੱਖਣੀ ਚਾਹੀਦੀ ਸੀ ਤੇ ਮੈਨੂੰ ਉਹਨਾਂ ਦੀ ਮਦਦ ਕਰਨਾ ਬਣਦਾ ਵੀ ਸੀ। ਹੁਣ ਟਿਕਟ ਉਹਨਾਂ ਕੋਲ ਅਕਾਲੀ ਦਲ ਦੀ ਆ ਤੇ ਰਾਣਾ ਗੁਰਜੀਤ ਸਿੰਘ ਯਾਰ ਕਿੰਨਾ ਵੀ ਗਿਰ ਜਾਏ, ਇਹ ਕੰਮ ਗਿਰਿਆ ਕੰਮ ਨਹੀਂ ਕਰ ਸਕਦਾ, ਇੰਨਾ ਘਟੀਆ ਨਹੀਂ ਮੈਂ ਹੋ ਸਕਦਾ। ਮੈਂ ਕਾਂਗਰਸ ਪਾਰਟੀ ਦਾ ਸਿਪਾਹੀ ਹਾਂ, ਪਰ ਮੈਂ ਕਾਂਗਰਸ ਦੀ ਮਦਦ ਖੁੱਲ੍ਹੇਆਮ ਕਰੂੰਗਾ। ਇੰਨਾ ਹੀ ਨਹੀਂ, ਮੈਂ ਆਪਣੇ ਵਰਕਰਸ ਨਾਲ ਸਾਰਿਆਂ ਨਾਲ ਮੀਟਿੰਗ ਕੀਤੀ ਆ ਕਿ ਭਾਈ ਤੁਹਾਨੂੰ ਮੈਂ ਬੂਥ, ਵਾਰਡ, ਪਿੰਡ ਜਿਹੜਾ ਵੀ ਦਿੱਤਾ ਉੱਥੇ ਪਰਫਾਰਮੈਂਸ ਲੈਣੀ ਆ, ਜਿਵੇਂ ਮੈਂ ਆਪਣੀ ਇਲੈਕਸ਼ਨ 'ਚ ਲੈਣਾ। I have my own style of functioning. ਮੇਰਾ ਇਲੈਕਸ਼ਨ ਲੜਨ ਦਾ ਤਰੀਕਾ ਵੱਖਰਾ ਇਹਨਾਂ ਲੋਕਾਂ ਨਾਲੋਂ।
ਰਾਣਾ ਜੀ, ਜਿੱਦਾਂ ਉੱਥੇ ਮੁੱਦੇ ਸਾਹਮਣੇ ਆਉਂਦੇ ਨੇ, ਪੰਥਕ ਸੀਟ ਹੈ, ਇੱਕ ਧਿਰ ਤੇ ਆਰੋਪ ਲੱਗਦਾ ਹੈ ਕਿ ਗੁਰਦੁਆਰਿਆਂ ਦੇ ਵਿੱਚੋਂ ਚੋਣ ਲੜੀ ਜਾ ਰਹੀ ਹੈ, ਕਈਆਂ ਤੇ ਫੰਡਿੰਗ ਲੈਣ ਦੇ ਆਰੋਪ ਲੱਗਦੇ ਨੇ। ਤੁਸੀਂ ਇਹਨਾਂ ਆਰੋਪਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਜਿਹਨੇ ਗੁਰੂ ਘਰ ਦਾ ਪੈਸਾ ਖਾਣਾ ਉਹਦਾ ਯਾਰ ਹਿਸਾਬ ਕਿਤਾਬ ਉਹਨੇ ਦੇਣਾ।
NRI funding.
rana gurjit singh ਨੂੰ ਕਾਹਦੀ ਚਿੰਤਾ ਕਿ ਗੁਰਦੁਆਰੇ ਦਾ ਪੈਸਾ ਲੱਗਦਾ, ਲੱਗੀ ਜਾਏ, ਲਾਉਣ ਦਿਓ, ਬਾਬੇ ਨੇ ਹਿਸਾਬ ਕਿਤਾਬ ਆਪਣੇ ਆਪ ਲੈਣਾ ਜੇ ਕੋਈ ਖਾਂਦਾ ਤਾਂ ਜਾਂ ਇਲੈਕਸ਼ਨ 'ਚ ਲਾਉਂਦਾ ਤਾਂ। ਉਹ ਜਿੱਥੇ ਤਾਈਂ ਫੋਰਨ ਫੰਡਿੰਗ ਦੀ ਗੱਲ ਹੈ, ਮੈਂ ਉਹ ਸਾਡਾ ਮਾਸਟਰ ਹੈ ਇੱਕ ਬੰਦਾ, ਇਹ ਉਹਦਾ ਹੀ ਕੰਮ ਆ, ਉਹਨੂੰ ਉਹਦਾ ਕੰਮ ਕਰਨ ਦਿਓ, ਮੈਂ ਕੀ ਲੈਣਾ ਦੇਣਾ। rana gurjit singh ਤਾਂ ਆਪਣੇ ਪੈਸੇ ਤੇ ਚੋਣ ਲੜਦਾ, ਜਦੋਂ ਲੜਦਾ ਕਿਸੇ ਤੇ ਮੰਗ ਕੇ ਇੱਧਰ ਉੱਧਰ ਕਰਕੇ ਨਹੀਂ ਲੜਦਾ।
ਇੱਕ ਅੱਜ ਬਹੁਤ ਅਹਿਮ ਵਫਦ ਫੇਰ ਦੁਬਾਰਾ ਮਿਲਿਆ ਜੀ SIT ਦੇ ਜਿਹੜੇ ਕੁੰਵਰ ਵਿਜੇ ਪ੍ਰਤਾਪ ਨੂੰ ਲੈ ਕੇ। ਇਲੈਕਸ਼ਨ ਕਮਿਸ਼ਨ ਨੇ ਵੀ ਕਿਹਾ ਵੀ ਅਸੀਂ ਰਿਵਿਊ ਕਰਾਂਗੇ। ਤੁਸੀਂ ਕੀ ਸੋਚਦੇ ਹੋ ਇਸ ਬਾਰੇ?
ਦੇਖੋ ਜੀ, ਜੋ ਬੇਅਦਬੀ ਦਾ ਮਾਮਲਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਆ ਔਰ ਇਹਨੂੰ ਸਾਨੂੰ ਸਾਰਿਆਂ ਨੂੰ ਸੀਰੀਅਸਲੀ ਲੈਣਾ ਚਾਹੀਦਾ। ਇਹ ਨਹੀਂ ਕਿ ਵੀ ਕੁੰਵਰ ਪ੍ਰਤਾਪ, ਵਿਜੇ ਪ੍ਰਤਾਪ, ਯਾਰ ਜਿਹੜਾ ਵੀ ਹੈ, he is IPS officer, let him do the job. ਅਸੀਂ ਕਹੀਏ ਸਾਨੂੰ ਇਨਸਾਫ ਨਹੀਂ ਦਊਗਾ, ਕਿਉਂ ਨਹੀਂ ਦਊਗਾ ਇਨਸਾਫ? ਅੱਜ ਕਾਂਗਰਸ ਦਾ ਰਾਜ ਆ 22 ਤਾਈਂ, ਜੇ ਕਾਂਗਰਸ ਚੰਗੇ ਕੰਮ ਕਰੇਗੀ ਤਾਂ 22 ਤੋਂ ਬਾਅਦ ਵੀ ਆ ਜਾਏਗੀ, ਜੇ ਨਹੀਂ ਚੰਗੇ ਕੰਮ ਕਰੇਗੀ ਕੋਈ ਹੋਰ ਆ ਜਾਏਗਾ। ਇਹਨਾਂ ਅਫਸਰਾਂ ਨੇ ਇੱਥੇ ਰਹਿਣਾ। And let me tell you one thing, ਗੁਰਦੁਆਰੇ ਨਾਲ ਜਿਹੜਾ ਵੀ ਰਾਜਨੀਤੀ ਕਰੇਗਾ, ਚਾਹੇ ਸਾਡੇ ਤੋਂ ਪਹਿਲਾਂ ਰਾਜ ਕਰਨ ਵਾਲਿਆਂ ਨੇ ਚੰਗਾ ਮਾੜਾ ਕੀਤਾ, ਕੀਤਾ ਨਹੀਂ ਕੀਤਾ, ਸਮੇਂ ਦੱਸੂਗਾ, ਜਾਂ ਅਫਸਰ ਆਪਣੀ ਰਾਜਨੀਤੀ ਕਰਨ ਜਾਂ ਰਾਜਨੀਤੀ ਦੇ ਪ੍ਰੈਸ਼ਰ 'ਚ ਦੱਬਣ, ਤਾਂ ਹਿਸਾਬ ਕਿਤਾਬ ਸਾਰਿਆਂ ਨੂੰ ਦੇਣਾ ਪੈਣਾ। ਮੈਂ ਨਹੀਂ ਸਮਝਦਾ ਕਿ ਵੀ ਕੋਈ ਅਫਸਰ ਕਿਸੇ ਨੂੰ ਬਗੈਰ ਮਤਲਬ ਦੇ ਫਸਾਊਗਾ। ਔਰ ਜੇ ਵਿਜੇ ਪ੍ਰਤਾਪ ਸਿੰਘ ਲਾਇਆ, ਸੋਚ ਸਮਝ ਕੇ ਲਾਇਆ, ਉਹਨੂੰ ਕੰਮ ਕਰਨ ਦਾ ਮਰਜ਼ੀ ਤੇ ਕੋਣ ਕੋਡ ਲਗਾਇਆ, ਮੈਂ ਕਮੈਂਟ ਨਹੀਂ ਕਰ ਸਕਦਾ। ਇਲੈਕਸ਼ਨ ਕਮਿਸ਼ਨ ਦੇ ਕੋਲ ਗਏ ਆ, ਸਾਡੀ ਸਰਕਾਰ ਗਈ ਆ, ਉਹਨਾਂ ਨੇ ਰਿਵਿਊ ਦੀ ਗੱਲ ਕੀਤੀ ਆ, ਜੇ ਰਿਵਿਊ ਕਰ ਦੇਣਗੇ ਤਾਂ ਬੜੀ ਅੱਛੀ ਗੱਲ ਹੈ, it will give a good signal.
ਠੀਕ ਹੈ।
ਗੁਰਪਿਆਰੇ, ਇੱਕ ਗੱਲ ਤਾਂ ਤੈਅ ਹੈ ਕਿ ਖਡੂਰ ਸਾਹਿਬ ਤੋਂ ਤਾਂ bibi paramjit kaur khalra ਹੀ ਜਿੱਤਣਗੇ। ਤੇ ਰਹੀ ਗੱਲ SIT ਦੀ ਕਾਰਵਾਈ ਦੀ, ਤੇ SIT ਦੀ ਕਾਰਵਾਈ ਨੂੰ ਜਿਸ ਤਰ੍ਹਾਂ ਨਾਲ ਬਾਦਲਾਂ ਨੇ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਤੋਂ ਬਾਅਦ ਬਾਦਲਾਂ ਨੇ ਆਪ ਹੀ ਜੱਗ ਜ਼ਾਹਿਰ ਕਰ ਦਿੱਤਾ ਹੈ ਕਿ ਕਿਤੇ ਨਾ ਕਿਤੇ ਹੋਈਆਂ ਬੇਅਦਬੀਆਂ ਅਤੇ ਬਹਿਬਲ ਕਲਾਂ ਵਿਖੇ ਚੱਲੀਆਂ ਗੋਲੀਆਂ ਦੇ ਪਿੱਛੇ ਉਹਨਾਂ ਦਾ ਆਪਣਾ ਹੀ ਹੱਥ ਹੈ। ਹੁਣ ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ ਕਿ ਭਾਰਤੀ ਚੋਣ ਕਮਿਸ਼ਨ ਇਸ ਦੇ ਉੱਤੇ ਕੀ ਫੈਸਲਾ ਲੈਂਦਾ ਹੈ, ਕਿ ਕੁੰਵਰ ਵਿਜੇ ਪ੍ਰਤਾਪ ਨੂੰ ਵਾਪਸ SIT ਦੇ ਵਿੱਚ ਸ਼ਾਮਿਲ ਕੀਤਾ ਜਾਂਦਾ ਹੈ ਜਾਂ ਨਹੀਂ ਕੀਤਾ ਜਾਂਦਾ। ਤੁਸੀਂ ਸਭ ਇਸ ਮਸਲੇ ਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਕਪੂਰਥਲਾ ਤੋਂ GurbaniAkhandBani ਵਾਸਤੇ ਨਿਰਮਲ ਸਿੰਘ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani।
ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।